ਮਾਰ ਲਓ ਸ਼ਾਰਟ, ਤੁਹਾਨੂੰ ਬਿਨਾਂ ਬਿਆਨਾਂ ਤੋਂ ਭੱਜੇ।
ਕਰ ਸ਼ਾਟ। ਉਹ ਭਾਈ, ਇਸੇ ਕਰ, ਤੁਸੀਂ ਕਰ ਲਓ ਭਾਈ।
ਦੇ ਦਿਓ ਬਾਈਟ, ਨਹੀਂ ਤੇ ਅਸੀਂ ਚੱਲੇ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਤੁਹਾਡੇ E,O ਸਾਹਿਬ ਤੇ ਚਲੇ ਗਏ ਆ ਜੀ, ਤੇ ਭਾਟੀਆ ਸਾਹਿਬ ਪਹਿਲੇ ਮੋਪੜ ਲੈ ਕੇ ਚਲੇ ਗਏ ਕਿਸੇ ਦੀ।
ਤੇ ਸਰਕਾਰ ਦੀ ਪਾਲਿਸੀ, ਉਹਦੀ ਇਨਪਨ ਪਾਲਣਾ ਕੀਤੀ ਜਾਊਗੀ। ਜਿਹੜਾ ਪਾਲਣਾ ਨਹੀਂ ਕਰਦਾ, ਉੱਤੇ ਸਖਤੀ ਨਾਲ ਕਾਨੂੰਨੀ ਕਾਰਵਾਈ।
ਪਰ ਹੁਣ ਜਿਹੜਾ ਤੁਸੀਂ ਨਵੀਂਪੁਰ ਗਏ ਜੇ, ਕਹਿੰਦੇ ਕਿ ਜੋ ਉਹਨਾਂ ਨੇ ਆਸ਼ਵਾਸਨ ਦੇ ਦਿੱਤਾ, ਜਦੋਂ ਪਾਲਿਸੀ ਨਹੀਂ ਹੈਗੀ ਤੇ ਆਸ਼ਵਾਸਨ ਕਿਹਨੇ ਦੇ ਦਿੱਤਾ ਜੀ?
ਵੇਖੋ, ਇਹ ਮੈਟਰ ਮੈਂ ਤੁਹਾਨੂੰ ਪਹਿਲਾਂ
ਜਦੋਂ 75% ਉੱਥੇ ਪਲਾਟ ਵਿਕ ਚੁੱਕੇ ਨੇ, ਨਾ ਉੱਥੇ ਕੋਈ ਪਾਰਕ ਆ, ਨਾ ਉੱਥੇ ਟਰੀਟਮੈਂਟ ਪਲਾਂਟ ਆ, ਨਾ ਸੀਵਰੇਜ ਆ, ਨਾ ਉੱਥੇ ਪਾਣੀ ਵਾਸਤੇ ਆ, ਤੇ ਮਤਲਬ ਕਿ ਇਹ ਕਿਵੇਂ?
ਵੇਖੋ,
ਜਾਂ ਤੇ ਆਉਂ ਲੱਗਦਾ ਵਾ ਕਿ ਜਿਹੜਾ ਤੁਹਾਡਾ ਜਿਹੜੀ ਕਮੇਟੀ ਆ, ਇਹਦਾ ਮੂੰਹ ਮਿੱਠਾ ਹੋ ਗਿਆ ਵਾ, ਕਿਉਂਕਿ ਉੱਥੇ ਕੱਲੀ ਤੇ ਕੱਲੀ ਇਹਨਾਂ ਨੇ ਫਾਰਮੈਲਿਟੀ, ਕਿਉਂਕਿ ਦੇਖੋ, ਜੇ ਤੁਸੀਂ ਉੱਥੇ ਲੋਕੀ ਘਰ ਬਣਾ ਲੈਣਗੇ, ਉੱਥੇ ਫਸ ਜਾਣਗੇ, ਕੀ ਉਸ ਤੋਂ ਬਾਅਦ ਉਹਨਾਂ ਦੇ ਘਰਾਂ ਤੇ ਪਰਲੂ ਚੱਲੇਗਾ? ਕਿਉਂਕਿ ਇਹ ਲੋਕੀ ਉੱਥੇ ਅੱਜ ਵੀ ਕੰਸਟਰਕਸ਼ਨ ਹੋਣ ਡਈ ਆ, ਉੱਥੇ ਤੁਸੀਂ ਅੱਜ ਵੀ ਦੇਖੋ, ਤੁਹਾਡੇ ਸਾਹਮਣੇ ਉੱਥੇ ਲੈਂਟਰ ਪੈਣ ਡੇ ਨੇ।
ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਸਮੂਹ ਜਿਹੜੇ ਆ ਸ਼ਹਿਰ ਵਾਸੀਆਂ ਨੂੰ ਜਾਂ ਹੁਣ ਲੋਕਾਂ ਨੂੰ ਅਪੀਲ ਕਰਦਾ ਵੀ ਕੋਈ ਬੰਦਾ ਇਹੋ ਜਿਹੀ ਜਿਹੜੀ ਅਨਅਧਿਕਾਰਤ ਕਲੋਨੀ ਆ, ਉਹਦੇ ਵਿੱਚ ਕੋਈ ਸਿਰ ਪਰਚੇਜ ਨਾ ਕਰੇ। ਸੈਕੰਡਲੀ ਜਿਹੜੀ ਗੱਲ ਆ ਉਹਦੀ, ਉੱਥੇ ਜੇ ਉਹਨਾਂ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਜਾਂਦੀ, ਉਹਦੇ ਕੋਲ ਟਾਈਮ ਉਹਨਾਂ ਜ਼ਰੂਰ, E,O ਸਾਹਿਬ ਕਹਿ ਰਹੇ ਵੀ ਮੈਨੂੰ ਇੱਕ ਦਿਨ ਦਾ, ਇੱਕ ਦੋ ਦਿਨ ਦਾ ਟਾਈਮ ਦਿੱਤਾ। ਜੇ ਉਹ ਨਹੀਂ ਕਰਦਾ ਤੇ ਸਾਡੇ ਕੋਲ ਹੱਥ ਥੋੜੇ ਬੱਝੇ ਆ ਬੰਦੇ ਦੇ ਕਿਸੇ
ਪਰ ਜਦੋਂ 18 ਤੋਂ ਬਾਅਦ ਸਰ ਪਾਲਿਸੀ ਨਹੀਂ ਹੈਗੀ ਤੇ E,O ਸਾਹਿਬ, ਜਦੋਂ ਹਾਈ ਕੋਰਟ 'ਚ ਇਹਦਾ ਮੈਟਰ ਚੱਲ ਰਿਹਾ, ਕਿ E,O ਸਾਹਿਬ ਹਾਈ ਕੋਰਟ ਤੋਂ ਉੱਪਰ ਨੇ? ਕਿਉਂਕਿ ਹਾਈ ਕੋਰਟ ਨੇ ਤੇ ਇਹ ਕਹਿ ਦਿੱਤਾ ਕਿ ਜਿੰਨੀਆਂ ਵੀ ਇਨਲੀਗਲ ਕਲੋਨੀਆਂ ਨੇ।
ਸਰਕਾਰ ਦੀ ਪਾਲਿਸੀ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਪਰ ਉੱਥੇ ਤੇ ਪਰ ਉੱਥੋਂ ਤੇ ਅੱਜ ਕਿਤੇ ਨਾ ਕਿਤੇ ਤੁਹਾਡਾ ਡਿਪਾਰਟਮੈਂਟ ਉੱਥੇ ਸਿਰਫ ਮਤਲਬ ਖਾਨਾ ਪੂਰਤੀ ਕਰਕੇ ਆਇਆ, ਕਿਉਂਕਿ ਉੱਥੇ ਅੱਜ ਵੀ ਕੰਸਟਰਕਸ਼ਨ ਹੋ ਰਹੀ ਆ।
ਸਖਤੀ ਨਾਲ ਨਿਪਟਿਆ ਜਾਊ।
ਤੁਸੀਂ ਮੇਰੇ ਨਾਲ ਜਾ ਸਕਦੇ ਜੇ, ਮੈਂ ਤੁਹਾਨੂੰ ਦਿਖਾਵਾਂਗਾ ਕਿ ਉੱਥੇ ਦੋ ਬਿਲਡਿੰਗਾਂ ਅਜੇ ਵੀ ਬਣ ਰਹੀਆਂ, ਮਿਸਤਰੀ ਲੱਗੇ ਨੇ, ਪਰ ਕੱਲੀਆਂ ਗਲੀਆਂ ਨਾਲੀਆਂ ਤੱਕ ਨਹੀਂ ਨਾ।
ਜਿੱਥੋਂ ਤੱਕ ਰਹਿ ਗਿਆ ਤੁਹਾਡਾ ਵੀ ਬਾਕੀ ਕਲੋਨੀਆਂ, ਅਸੀਂ ਸਾਰੇ ਪਾਸੇ ਨੂੰ ਕਵਰ ਕਰਨਾ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਇਹ ਕਹੀਂ ਸ਼ਡਿਊਲ ਜਾਰੀ ਕਰਨਾ।
ਕਿਤੇ ਇਹ ਤਾਂ ਨਹੀਂ ਹੋਇਆ ਕਿ ਇਹ ਜਿਹੜੀ ਕਾਰਵਾਈ ਤੁਸੀਂ ਕਰ ਰਹੇ ਜੇ ਕਿਤੇ, ਮਤਲਬ ਕਿ ਜਿਹੜੀਆਂ ਪਹਿਲੇ ਵੀ ਜਦੋਂ E,O ਸਾਹਿਬ ਆਏ ਸੀ, ਇਹਨਾਂ ਨੇ ਸਾਰੀ ਕਲੋਨੀਆਂ ਦੀ ਇੱਕ ਲਿਸਟ ਕਢਾਈ ਸੀ ਤੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਸੀ ਹੋਈ ਕਿਤੇ, ਕਿਉਂਕਿ ਜਦੋਂ ਵੀ ਕੋਈ ਨਵਾਂ ਅਫਸਰ ਆਂਦਾ ਵਾ, ਉਹ ਕਲੋਨੀਆਂ ਨੂੰ ਤੰਗ ਕਰਕੇ ਕਿਤੇ ਨਾ ਕਿਤੇ ਪੈਸੇ ਲੈਣ ਦੀ ਜਿਹੜੀ ਪਾਲਿਸੀ, ਉਹ ਤਾਂ ਨਹੀਂ?
ਤੁਸੀਂ ਸਭ ਤੋਂ ਵਧੀਆ ਮਾਧਿਅਮ ਹੋ, ਤੁਹਾਡੇ ਤੋਂ ਵੱਧ ਕੌਣ ਜਾਣਦਾ? ਅਸੀਂ ਤੁਹਾਨੂੰ
ਹੁਣ ਅੱਜ E,O ਸਾਹਿਬ ਵੀ ਬਾਈਟ ਦੇਣ ਤੋਂ ਭੱਜੇ, ਕਿਉਂਕਿ ਆਂਦਿਆਂ ਉਹਨਾਂ ਨੇ ਇੱਕੋ ਗੱਲ ਕਹੀ ਕਿ ਇਹ ਕਲੋਨੀ ਇਨਲੀਗਲ ਆ। ਜੇ E,O ਨੂੰ ਨਹੀਂ ਪਤਾ ਕਿ ਇਹ ਕਲੋਨੀ ਲੀਗਲ ਆ ਜਾਂ ਇਨਲੀਗਲ ਆ, ਤੇ ਆਮ ਲੋਕਾਂ ਨੂੰ ਕੀ ਪਤਾ? ਕਿਉਂਕਿ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਕਿਹਾ ਕਿ ਇਹ ਨੀਆਂ ਭਰੀਆਂ ਨੇ, ਨੀਆਂ ਦੀ ਕੋਈ ਪਾਲਿਸੀ ਹੈਗੀ ਆ? ਕਿ ਇਹਨਾਂ ਨੂੰ ਮਤਲਬ ਕਿ ਡਿਪਾਰਟਮੈਂਟ ਜਿਹੜਾ ਵਾ, ਕਿ ਇਹਨਾਂ ਨੂੰ ਸਿਖਾਉਂਦਾ ਨਹੀਂ ਆ ਕਿ ਇਹ ਸਹੀ ਹੈ ਜਾਂ ਗਲਤ ਆ ਜੀ?
ਵੇਖੋ, ਜੇ ਇਨਲੀਗਲ ਆ ਤੇ ਤਾਂ ਹੀ ਅਸੀਂ ਇਹਨੂੰ ਡਿਮੋਲਿਸ਼ ਕੀਤਾ। ਸੈਕੰਡਲੀ ਗੱਲ ਆ,
ਉਹ ਤੇ ਤੁਹਾਡੇ ਕਹਿਣ ਤੇ ਹੋਇਆ ਵਾ। ਕਿਉਂਕਿ
ਮੇਰੇ ਕਹਿਣ ਤੇ ਹੋਇਆ, ਚਾਹੇ ਕਿਸੇ ਵੀ, ਅਸੀਂ ਕਿਸੇ ਮਾਧਿਅਮ ਤੇ ਰਾਹੀਂ ਕੰਮ ਦੇਖੋ, ਅਸੀਂ ਅਜੇ ਫਿਲਹਾਲ ਦੋ ਪਾਸਿਆਂ ਦੇ ਵਿੱਚ ਸਾਈਟਾਂ ਦੇ ਉੱਤੇ ਗਏ ਆ।
ਅੱਜ ਕੀ ਕੀ ਕਾਰਵਾਈ ਕੀਤੀ, ਕਿੰਨੀਆਂ ਕਲੋਨੀ
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਜਿਹੜਾ ਲਗਾਤਾਰ ਜਿਹੜਾ ਅਭਿਆਨ ਚਾਲੂ ਕਰਨਾ ਤੇ ਵੱਧ ਤੋਂ ਵੱਧ ਅਸੀਂ ਜਿਹੜੀ ਸਰਕਾਰ ਦੀ ਪਾਲਿਸੀ ਆ, ਉਹਨੂੰ ਫੋਰਸਫੁਲੀ ਲਾਗੂ ਕਰਾਵਾਂਗੇ।
ਤੇ ਕੁਝ ਕਲੋਨੀਆਂ ਦਾ ਟਾਈਮ ਲਿਆ ਤੁਹਾਡੇ ਕੋਲ?
ਹਾਂ, ਕੁਝ ਕਲੋਨੀਆਂ ਨੂੰ ਟਾਈਮ ਵੀ ਦਿੱਤਾ, ਕਈਆਂ ਨੂੰ ਆਪਾਂ ਨੋਟਿਸ ਵੀ ਜਾਰੀ ਕੀਤੇ ਆ ਔਰ ਬਕਾਇਦਾ ਇਹਦੇ ਲਈ ਮੇਰੀ ਇੱਕ ਇਹਦੇ ਵਿੱਚ ਮੈਂ ਤੁਹਾਡੇ ਜਾਣਕਾਰੀ ਲਈ ਦੱਸਦਾ, ਇਸ ਸੰਬੰਧੀ ਅਸੀਂ ਇੱਕ ਡਿਊਟੀ ਮੈਜਿਸਟ੍ਰੇਟ ਵੀ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਲਗਵਾ ਦਿੱਤਾ ਗਿਆ।
ਤੇ ਜਿਹੜੀ ਕਲੋਨੀ ਢਾਉਣ ਗਏ, ਉਹ ਅੱਧੀਆਂ ਛੱਡ
ਆਉਣ ਵਾਲੇ ਦਿਨਾਂ ਵਿੱਚ ਅਸੀਂ ਹਰ ਚੀਜ਼ ਨੂੰ ਪਹਿਲੂ ਨੂੰ ਧਿਆਨ ਵਿੱਚ ਰੱਖ ਕੇ
ਨਹੀਂ, ਜੋ ਵੀ ਜਿੱਥੇ ਕਾਰਵਾਈ ਕਰਨ ਸਰ ਗਏ, ਉੱਥੇ ਕਾਰਵਾਈ ਅਧੂਰੀ ਛੱਡ ਦਿੱਤੀ ਗਈ, ਕੀ ਕਾਰਨ ਸਰ ਉਹਦਾ?
ਨਹੀਂ, ਕੋਈ ਕਾਰਵਾਈ ਅਧੂਰੀ ਨਹੀਂ ਛੱਡੀ ਜਾਂਦੀ। ਟਾਈਮ ਥੋੜਾ ਆ, ਟਾਈਮ ਦੇ ਮੁਤਾਬਕ ਅਸੀਂ ਇਹਨੂੰ ਵੀ ਕਵਰ ਕਰਨਾ ਸੀ। ਫਿਰ ਮੰਡੇ ਨੂੰ, ਮੰਡੇ ਤੱਕ ਨਹੀਂ ਕਰਦਾ, ਟਿਊਜ਼ਡੇ ਨੂੰ ਫਿਰ ਕਰਾਂਗੇ ਡਿਮੋਲਿਸ਼, ਕੋਈ ਗੱਲ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ।